ਅੱਖਾਂ ਦਾ ਜਿਹੜਾ ਕੈਂਪ ਲੱਗਿਆ ਸੀ ਇੱਕੀ ਤਰੀਕ ਨੂੰ ਸਰਦਾਰ ਸੁਖਚੈਨ ਸਿੰਘ ਗਿੱਲ ਮਾਮਾ ਜੀ ਉਹਨਾਂ ਦੀ ਯਾਦ ਵਿੱਚ, ਅੱਜ ਉਹਨਾਂ ਦੇ Operation ਹੋਣੇ ਸੀ ਜਿਹੜੇ ਬਾਪੂ ਬਜ਼ੁਰਗਾਂ ਦੇ ਤੇ ਮਾਤਾਵਾਂ ਦੇ, ਉਹ ਸਾਰਿਆਂ ਦੀਆਂ ਸਰਜਰੀਆਂ ਹੋ ਗਈਆਂ ਵਾ। ਵਾਹਿਗੁਰੂ ਦੀ ਕਿਰਪਾ ਨਾਲ ਸਾਰੇ Operation ਸਾਰੇ ਬਾਪੂਆਂ ਦੇ ਵੀ ਤੇ ਸਾਡੇ ਮਾਤਾਵਾਂ ਦੇ ਵੀ ਬਿਲਕੁਲ ਠੀਕ ਔਰ ਬਿਲਕੁਲ ਸਕਸੈਸਫੁਲ ਸਰਜਰੀਆਂ ਹੋ ਚੁੱਕੀਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Operation ਸਾਰੇ ਠੀਕ ਆ ਜੀ? ਤੰਦਰੁਸਤ ਆ ਬਾਪੂ? ਕਿਸੇ ਨੂੰ ਕੋਈ ਦਿੱਕਤ ਤਾਂ ਨਹੀਂ ਗੀ? ਸਾਰੇ ਠੀਕ ਆ ਅੱਖਾਂ? ਚਲੋ ਸ਼ੁਕਰ ਆ ਮਹਾਰਾਜ ਦਾ। ਹਾਂ ਮਾਤਾ ਜੀ, ਤੁਸੀਂ ਸਾਰੇ ਠੀਕ ਹੋ? ਅਭੀ ਠੀਕ ਆ ਬਿਲਕੁਲ? ਚਲੋ ਵਾਹਿਗੁਰੂ ਚੜ੍ਹਦੀਆਂ ਕਲਾਂ ਤੰਦਰੁਸਤੀਆਂ ਬਖਸ਼ਣ। ਅੱਜ ਅੱਖਾਂ ਦਾ ਜਿਹੜਾ ਕੈਂਪ ਲੱਗਿਆ ਸੀ ਇੱਕੀ ਤਰੀਕ ਨੂੰ ਸਰਦਾਰ ਸੁਖਚੈਨ ਸਿੰਘ ਗਿੱਲ ਮਾਮਾ ਜੀ ਉਹਨਾਂ ਦੀ ਯਾਦ ਵਿੱਚ, ਅੱਜ ਉਹਨਾਂ ਦੇ Operation ਹੋਣੇ ਸੀ ਜਿਹੜੇ ਬਾਪੂ ਬਜ਼ੁਰਗਾਂ ਦੇ ਤੇ ਮਾਤਾਵਾਂ ਦੇ, ਉਹ ਸਾਰਿਆਂ ਦੀਆਂ ਸਰਜਰੀਆਂ ਹੋ ਗਈਆਂ ਵਾ। Operation ਤੋਂ ਬਾਅਦ ਇਹ ਸਾਰੇ ਮੈਂਬਰ ਇੱਥੇ ਪਹੁੰਚ ਚੁੱਕੇ ਆ ਸਾਡੇ ਕੋਲੇ। ਚੁਰੰਜਾ ਮੈਂਬਰਾਂ ਦੇ Operation ਹੋਣੇ ਸੀ, ਸਰਜਰੀਆਂ ਹੋਣੀਆਂ ਸੀਗੀਆਂ। ਵਾਹਿਗੁਰੂ ਦੀ ਕਿਰਪਾ ਨਾਲ ਸਾਰੇ Operation ਸਾਰੇ ਬਾਪੂਆਂ ਦੇ ਵੀ ਤੇ ਸਾਡੇ ਮਾਤਾਵਾਂ ਦੇ ਵੀ ਬਿਲਕੁਲ ਠੀਕ ਔਰ ਬਿਲਕੁਲ ਸਕਸੈਸਫੁਲ ਸਰਜਰੀਆਂ ਹੋ ਚੁੱਕੀਆਂ ਵਾ। ਇੱਥੇ ਧੰਨਵਾਦ ਕਰਦੇ ਹਾਂ ਅਸੀਂ ਸ਼ੰਕਰਾ ਆਈ ਹਸਪੀਟਲ ਦੇ ਡਾਕਟਰਾਂ ਦੀ ਟੀਮ ਦਾ, ਜਿਨ੍ਹਾਂ ਨੇ ਬੜੀ ਨਿਮਰਤਾ ਦੇ ਨਾਲ ਇਹ ਸਾਰੇ ਕੈਂਪ ਨੂੰ ਨੇਪਰੇ ਚਾੜ੍ਹਿਆ ਤੇ ਉਸ ਤੋਂ ਬਾਅਦ ਜਿੰਨੇ Operation ਹੋਣ ਵਾਲੇ ਸੀ ਉਹ ਸਾਰੇ Operation ਬੜੀ ਚੰਗੇ ਤਰੀਕੇ ਨਾਲ ਕੀਤੇ। ਤੇ ਹੁਣ ਇਹਨਾਂ ਬਾਪੂ ਬਜ਼ੁਰਗਾਂ ਤੇ ਮਾਤਾਵਾਂ ਵਾਸਤੇ ਜਿਹੜੇ ਕੁਝ ਪਰਹੇਜ਼ ਆ ਜੀ ਅੱਖਾਂ ਦੇ, ਜਿਵੇਂ ਆਪਾਂ ਬਾਹਲਾ ਉੱਚੀ ਆਵਾਜ਼ ਨਹੀਂ ਮਾਰਨੀ, ਕਿਸੇ ਨੂੰ ਚੀਕ ਨਹੀਂ ਮਾਰਨੀ, ਤੇ ਜੇ ਕੋਲੇ ਤੁਹਾਡੇ ਸਪੀਕਰ ਚੱਲਦਾ, ਗਾਣੇ ਚੱਲਦੇ ਆ ਜਾਂ ਕੋਈ ਮਸ਼ੀਨ ਚੱਲਦੀ ਜਿਹੜੀ ਜ਼ਿਆਦਾ ਖੜਕਾ ਕਰਦੀ ਆ, ਉਹਦੇ ਨੇੜੇ ਨਹੀਂ ਜਾਣਾ। ਥੋੜ੍ਹੇ ਦਸ ਕੁ ਦਿਨ ਪਰਹੇਜ਼ ਰੱਖਣਾ, ਭਾਰ ਨਹੀਂ ਚੱਕਣਾ ਗਾ ਔਰ ਅੱਖਾਂ ਨੂੰ ਪਾਣੀ ਬਿਲਕੁਲ ਨਹੀਂ ਲਾਉਣਾ। ਆਪਾਂ ਮੂੰਹ ਧੋਣਾ ਹੀ ਨਹੀਂ ਗਾ।
ਕਰੀਬ ਦਸ ਦਿਨ ਪੂਰਾ ਪਰਹੇਜ਼ ਰੱਖਿਓ, ਰੋਣਾ ਨੀਗਾ। ਸਾਡੀਆਂ ਮਾਵਾਂ ਨੂੰ ਖਾਸ ਕਰਕੇ, ਆਪਾਂ ਕਈ ਵਾਰੀ ਕੋਈ ਦੁੱਖ ਸੁੱਖ ਆ ਜਾਂਦਾ ਜ਼ਿੰਦਗੀ 'ਚ, ਆਂਢ ਗੁਆਂਢ ਕੋਈ ਦੁੱਖ ਸੁੱਖ ਆ ਗਿਆ, ਆਪਾਂ ਛੇਤੀ ਮਨ ਭਰੇ ਆਉਂਦੇ ਆ। ਇਸ ਗੱਲ ਦਾ ਧਿਆਨ ਰੱਖਣਾ ਵੀ ਮਹੀਨਾ ਕੁ ਪੂਰਾ ਪਰਹੇਜ਼ ਰੱਖੋਗੇ ਨਾ ਤਾਂ ਤੁਹਾਡੀ ਅੱਖ ਬਿਲਕੁਲ ਨੌ ਬਰ ਨੌ ਰਹੂਗੀ। ਪਰ ਜੇ ਤੁਸੀਂ ਇਹ ਸਮਾਂ ਨਾ ਸਾਂਭਿਆ ਤਾਂ ਫਿਰ ਅੱਖ ਦੇ ਜਿਹੜਾ ਅੰਦਰ ਟਾਂਕਾ ਲੱਗਿਆ ਉਹ ਖਰਾਬ ਹੋ ਜਾਂਦਾ ਤੇ ਜਿਹੜਾ ਲੈਂਸ ਪਾਇਆ ਗਿਆ ਵਾ ਉਹ ਵੀ ਖਰਾਬ ਹੋ ਜਾਂਦਾ। ਡਾਕਟਰਾਂ ਵੱਲੋਂ ਕੋਈ ਅਣਗਹਿਲੀ ਨਹੀਂ ਕੀਤੀ ਗਈ, ਕੋਈ ਗਲਤੀ ਨਹੀਂ, ਉਹਨਾਂ ਨੇ ਆਪਾਂ ਨੂੰ ਬਿਲਕੁਲ ਸਹੀ Operation ਕਰਕੇ ਭੇਜਿਆ ਘਰੇ। ਹੁਣ ਆਪਾਂ ਜਿਹੜਾ ਧਿਆਨ ਰੱਖਣਾ ਵਾ ਉਹ ਆਪਣੇ ਹੱਥ ਦੇ ਵਿੱਚ ਹੈ ਜੀ। ਤੇ ਇਸ ਕਰਕੇ ਧਿਆਨ ਰੱਖਿਓ, ਅੱਖ ਨੂੰ ਮਲਣਾ ਨਹੀਂ ਬਿਲਕੁਲ ਹੀ। ਅੱਖ ਦੇ ਵਿੱਚੋਂ ਜੇ ਕੋਈ ਮਾੜਾ ਮੋਟਾ ਪਾਣੀ ਨਿਕਲਦਾ ਵਾ ਤਾਂ ਰੂੰ ਦਾ ਫੰਬਾ ਲੈ ਕੇ ਸਾਫ਼ ਕਰਨਾ ਜਾਂ ਮਲਮਲ ਦਾ ਕੱਪੜਾ, ਪਰ ਉਹਨੂੰ ਬਿਲਕੁਲ ਵੀ ਮਲਣਾ ਨਹੀਂ ਅੱਖ ਨੂੰ। ਤੇ ਦੂਸਰਾ ਖਾਣ ਪੀਣ ਦਾ ਥੋੜ੍ਹਾ ਤਲਿਆ ਫਲਿਆ, ਥੋੜ੍ਹਾ ਮਿੱਠੇ ਵਾਲੀਆਂ ਚੀਜ਼ਾਂ ਤੋਂ ਹਜੇ ਪਰਹੇਜ਼ ਰੱਖਿਓ ਥੋੜ੍ਹੇ ਦਿਨ। ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਹਾਡੀਆਂ ਅੱਖਾਂ ਦੀ ਰੌਸ਼ਨੀ ਸਲਾਮਤ ਰਵੇ, ਤੰਦਰੁਸਤ ਰਵੇ। ਸਾਡੀ ਇਹੀ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਚਰਨਾਂ 'ਚ ਅਰਦਾਸ ਬੇਨਤੀ ਆ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਬਹੁਤ ਬਹੁਤ, ਤੁਸੀਂ ਇੱਥੇ ਕੈਂਪ ਦੇ ਵਿੱਚ ਆਏ ਤੇ ਆ ਕੇ ਆਪਣਾ ਚੈੱਕਅਪ ਕਰਾਇਆ ਤੇ Operation ਕਰਵਾਏ। ਤੇ ਆਪਣੇ ਆਸ-ਪਾਸ ਹੋਰ ਵੀ ਕੋਈ ਲੋੜਵੰਦ ਹੈ, ਕੋਈ ਰਿਸ਼ਤੇਦਾਰੀ 'ਚ ਆਪਣੀ 'ਚ, ਉਹਨਾਂ ਨੂੰ ਜ਼ਰੂਰ ਅੱਗੋਂ ਦੱਸਿਆ ਕਰੋ। ਆਪਣੇ ਅੱਖਾਂ ਦੇ ਕੈਂਪ ਆ ਜਿਹੜੇ ਇੱਥੇ ਹਰ ਟਾਈਮ ਲੱਗਦੇ ਰਹਿੰਦੇ ਆ, ਸਾਲ 'ਚ ਚਾਰ ਤਿੰਨ ਚਾਰ ਕੈਂਪ ਆਪਾਂ ਅੱਖਾਂ ਦੇ ਲਾਉਂਦੇ ਹੀ ਲਾਉਂਦੇ ਆ। ਹੁਣ ਜਿਹੜਾ ਅਗਲਾ ਕੈਂਪ ਆ ਦਸੰਬਰ ਦੇ ਵਿੱਚ ਲੱਗਣਾ ਵਾ, ਔਰ ਉਸ ਤੋਂ ਪਹਿਲਾਂ ਵੀ ਲੱਗ ਸਕਦਾ ਜੇ ਆਪਣੇ ਕੋਲੇ ਮਰੀਜ਼ ਜ਼ਿਆਦਾ ਹੋ ਜਾਣਗੇ। ਤੇ ਹਰ ਜਿਹੜਾ ਦਿਮਾਗ ਦੀਆਂ ਬਿਮਾਰੀਆਂ ਦਾ ਕੈਂਪ ਲੱਗਦਾ ਹਰ ਪੰਦਰਾਂ ਚੌਦਾਂ ਦਿਨਾਂ ਬਾਅਦ ਮੰਗਲਵਾਰ ਨੂੰ, ਤੇ ਉਸ ਕੈਂਪ ਤੇ ਵੀ ਅੱਖਾਂ ਦਾ ਚੈੱਕਅਪ ਹੋਇਆ ਕਰੂਗਾ। ਪਰ ਉਹਦੇ ਵਿੱਚ ਅਸੀਂ ਸਿਲੈਕਟ ਕਰਿਆ ਕਰਾਂਗੇ ਜਿਹੜੇ ਜਿਹੜੇ ਅੱਖਾਂ ਦੇ Operation ਹੋਣ ਵਾਲੇ ਆ, ਉਹਨਾਂ ਦੇ ਨਾਮ ਦਰਜ ਕਰ ਲਿਆ ਕਰਾਂਗੇ। ਫਿਰ ਜਦੋਂ ਮੰਨ ਲਓ ਸੌ ਕੁ ਬੰਦਾ ਹੋ ਜਾਇਆ ਕਰੂਗਾ, ਫਿਰ ਆਪਾਂ ਕੈਂਪ ਲਾ ਕੇ Operation ਕਰਾ ਦਿਆ ਕਰਾਂਗੇ। ਯਾਨੀ ਕਿ ਆਪਣੇ ਕਿਸੇ ਵੀ ਰਿਸ਼ਤੇਦਾਰ ਨੂੰ ਤੁਸੀਂ ਚਾਹੁੰਦੇ ਹੋ, ਜਾਣਕਾਰ ਨੂੰ ਤੁਸੀਂ ਚਾਹੁੰਦੇ ਹੋ ਅੱਖਾਂ ਦਾ Operation ਕਰਾਉਣ ਵਾਸਤੇ ਇੱਥੇ ਭੇਜਣਾ, ਤਾਂ ਆਪਣੇ ਜਿਹੜੇ ਚੌਦਾਂ ਦਿਨਾਂ ਬਾਅਦ ਮੰਗਲਵਾਰ ਵਾਲੇ ਦਿਨ ਕੈਂਪ ਲੱਗਦੇ ਆ, ਉਸ ਕੈਂਪ 'ਚ ਜ਼ਰੂਰ ਭੇਜੋ ਉਹਨਾਂ ਨੂੰ, ਤਾਂ ਜੋ ਉਹਨਾਂ ਦੀ ਅੱਖਾਂ ਚੈੱਕ ਕਰਾਈਏ ਆਪਾਂ ਤੇ ਫਿਰ ਉਹਨਾਂ ਦੇ Operation ਕਰਵਾਈਏ। ਬਹੁਤ ਬਹੁਤ ਧੰਨਵਾਦ ਜੀ। ਸੱਚੇ ਪਾਤਸ਼ਾਹ ਸਰਬੱਤ ਦਾ ਹੀ ਭਲਾ ਕਰਨ ਜੀ। ਧਿਆਨ ਰੱਖਣਾ ਮਾਂ ਘਰੇ ਜਾ ਕੇ ਵੀ ਆਪਦੀ ਅੱਖ ਦਾ, ਹਨਾ ਮਾਂ, ਖਿਆਲ ਰੱਖੀ ਅੱਖ ਦਾ। ਅੱਛਾ, ਕੋਈ ਨਾ, waheguru ਮਿਹਰ ਕਰਨਗੇ, ਤਕੜੀ ਰਹਿ, ਤੰਦਰੁਸਤ ਰਹਿ ਤੂੰ। ਸਾਰੇ ਜਾਣੇ ਚੜ੍ਹਦੀ ਕਲਾ 'ਚ ਰਹੋ ਤੁਸੀਂ। ਬਾਪੂ ਖਿਆਲ ਰੱਖੀ ਘਰੇ ਜਾ ਕੇ ਵੀ ਅੱਖ ਦਾ। ਅੱਛਾ ਬਾਈ, ਧਿਆਨ ਰੱਖਿਓ ਅੱਖ ਦਾ, ਪਾਣੀ ਨਹੀਂ ਲਾਉਣਾ ਅੱਖ ਨੂੰ ਜਮਾਂ ਹੀ। ਠੀਕ ਹੈ ਬਾਪੂ, ਅੱਖ ਨੂੰ ਪਾਣੀ ਨਾ ਲਾਇਓ, ਛਿੱਟੇ ਨਹੀਂ ਮਾਰਨੇ ਅੱਖ 'ਚ। ਠੀਕ ਹੈ ਬਾਪੂ।
ਉਹਦਾ ਕੀ ਨਾਮ ਤੁਹਾਡਾ?
ਮਿੰਦਰ ਕੌਰ।
ਕਿੱਥੋਂ ਆਏ ਸੀਗੇ?
ਰਾਜੀ ਹੈ।
ਅੱਖਾਂ ਨੂੰ ਕੀ ਹੋਇਆ ਸੀਗਾ?
ਅੱਖਾਂ ਨੂੰ ਇੱਕ ਤਾਂ ਮੋਤੀਆ ਸੀ, ਇੱਕ ਮਾਸ ਵੱਧ ਗਿਆ ਸੀ, ਬਾਹਲੀ ਖਰਾਬ ਹੋ ਗਈ।
ਹਾਂਜੀ। ਕਿੰਨੇ ਟਾਈਮ ਤੋਂ ਦਿਖਾਈ ਦਿੰਦਾ ਜੀ?
ਇਹ ਹੋ ਗਏ ਸੀ ਛੇ ਸੱਤ ਮਹੀਨੇ ਹੋ ਗਏ ਸੀ, ਬਾਹਲਾ ਹੋ ਗਿਆ ਸੀ।
ਬਿਲਕੁਲ ਨਹੀਂ ਦਿਖਾਈ ਦਿੰਦਾ ਜੀ?
ਨਾ, ਹੁਣ ਨਹੀਂ।
ਦੋਨਾਂ ਅੱਖਾਂ ਤੋਂ?
ਨਾ, ਹਾਂ, ਇੱਕ ਇੱਕ ਦਾ ਹੋ ਗਿਆ ਇੱਕ।
ਹੁਣ Operation ਹੋ ਗਿਆ?
ਹਾਂਜੀ ਹੋ।
ਇਲਾਜ ਕਿਵੇਂ ਹੋਇਆ?
ਇਲਾਜ ਜੀ ਬਾਈ ਦੇ ਥਰੂ ਹੋਇਆ।
ਵਧੀਆ ਇਲਾਜ?
ਹਾਂ, ਇਲਾਜ ਬਹੁਤ ਵਧੀਆ।
ਹੁਣ ਲੱਗ ਲੱਗਿਆ ਦੇਖਣ?
ਹਾਂਜੀ, ਹਾਂ, ਮਾੜਾ ਮਾੜਾ ਦੀਂਹਦਾ ਪੁੱਤ ਹੁਣ। ਇਹ ਲਾਈਨ 'ਚ ਕਾਰਡ ਪਾਇਆ ਨਾ, ਬਾਹਲੀ ਖਰਾਬ ਸੀ ਅੱਖ।
ਕੀ ਹੋਇਆ ਸੀ ਅੱਖਾਂ ਨੂੰ?
ਅੱਖਾਂ ਨੂੰ ਚਿੱਟਾ ਮੋਤੀਆ ਉਤਰਿਆ ਸੀ, ਚਿੱਟਾ ਮੋਤੀਆ।
ਕਿੰਨੇ ਕੁ ਟਾਈਮ ਤੋਂ?
ਇਹਨੂੰ ਹੋ ਗਏ ਦੋ ਮਹੀਨੇ।
ਹੁਣ ਇਲਾਜ ਹੋ ਗਿਆ?
ਹਾਂਜੀ, ਹੋ ਗਿਆ।
ਇਲਾਜ ਕਿਵੇਂ ਹੋਇਆ?
ਹੋਇਆ, ਲੈ- ਪਾਇਆ ਜੀ, ਲੈਂਸ ਪਾਇਆ ਇਧਰੋਂ।
ਹੁਣ ਪੈ ਗਿਆ ਫਰਕ?
ਹਾਂਜੀ ਹਾਂਜੀ।
ਕੀ ਹੋਇਆ ਸੀ ਅੱਖਾਂ ਨੂੰ?
ਅੱਖਾਂ ਵੀ Operation ਹੋ ਗਿਆ, ਜਾਲਾ ਉਤਰੇ ਹੋਏ ਸੀ, ਮੋਤੀਆ ਉਤਰੇ ਹੋਏ ਸੀ। ਹਾਂ, ਹੁਣ ਠੀਕ ਆ, ਬਹੁਤ ਵਧੀਆ ਬਣ ਗਈ ਅੱਖ ਮੇਰੀ।
ਹੁਣ ਕਿਵੇਂ ਆ?
ਮੇਰਾ ਨਾਂ ਜਗਰਾਜ ਸਿੰਘ ਆ ਪੁੱਤ।
ਕਿੱਥੋਂ ਆਏ ਹੋ?
ਢੁੱਡੀ ਕਹਿੰਦਾ।
ਕੀ ਹੋਇਆ ਸੀ ਅੱਖਾਂ ਨੂੰ?
ਅੱਖ 'ਚ ਪੁੱਤ ਦੀਂਹਦਾ ਨਹੀਂ ਸੀ ਜਾਲਾ ਆ, ਨੇੜੇ ਬੰਦਾ ਖੜਾ ਨਹੀਂ ਸੀ ਦੀਂਹਦਾ।
ਕਿੰਨੇ ਕੁ ਟਾਈਮ ਤੋਂ ਇਦਾਂ?
ਇਹਨੂੰ ਵਾਹਵਾ ਹੋ ਗਿਆ ਵੀ ਛੇ ਮਹੀਨੇ ਤਾਂ ਹੋਏ।
ਦੋਨਾਂ ਅੱਖਾਂ ਤੋਂ ਸੀ?
ਉਦੋਂ ਪਹਿਲਾਂ ਜਾਲਾ ਜਿਹਾ ਪੈ ਗਿਆ ਮੱਕੜੀ ਦਾ, ਉਦੋਂ ਘਟ ਗਈ ਨਿਗਾਹ। ਨਹੀਂ, ਇੱਕ ਖੱਬੀ ਤੋਂ, ਸੱਜੀ ਦੀ ਵੀ ਹੁਣ ਥੋੜੀ ਜਿਹੀ ਘੱਟ ਹੈ, ਪਰ ਖੱਬੀ ਦੀ ਜ਼ਿਆਦਾ ਘਟ ਗਈ ਆ।
ਹੁਣ ਕੀ ਇਲਾਜ ਚੱਲਿਆ?
ਨੇੜੇ ਖੜਾ ਨਹੀਂ ਬੰਦਾ ਦੀਂਹਦਾ ਸੀਗਾ ਮੈਨੂੰ ਮੂੰਹ।
ਇਲਾਜ ਕੀ ਚੱਲਿਆ ਹੁਣ ਤੁਹਾਡਾ?
ਹੁਣ ਲੈਂਸ ਪਾਇਆ ਜੀ।
ਜਗਜੀਤ ਸਿੰਘ ਹੈ ਜੀ।
ਕਿੱਥੋਂ ਆਏ ਸੀਗੇ?
ਮੋਹੀ ਤੋਂ ਜੀ।
ਕੀ ਹੋਇਆ ਸੀ ਅੱਖਾਂ ਨੂੰ?
ਅੱਖਾਂ 'ਚ ਚਿੱਟਾ ਮੋਤੀਆ ਸੀਗਾ ਜੀ।
ਦੋਨਾਂ 'ਚ ਹੀ?
ਨਹੀਂ, ਇੱਕ 'ਚ ਸੀਗਾ ਜੀ।
ਕਿੰਨੇ ਟਾਈਮ ਤੋਂ ਦੇਖਦਾ ਸੀਗਾ?
ਇਹ ਵਾਹਵਾ ਚਿਰ ਦਾ ਸੀਗਾ ਜੀ।
ਹੁਣ ਕਿਵੇਂ ਹੋ?
ਪਹਿਲਾਂ ਕਹਿੰਦੇ ਨਾਰਮਲ ਆ, ਹੁਣ ਕਹਿੰਦੇ ਵੱਧ ਗਿਆ ਵੀ Operation ਕਰਾ ਲਓ।
ਹੁਣ ਹੋ ਗਿਆ Operation?
ਹਾਂ ਜੀ, ਹੋ ਗਿਆ।
ਕਿਵੇਂ ਚੱਲਿਆ?
ਵਧੀਆ ਚੱਲ ਰਿਹਾ ਜੀ, ਠੀਕ ਆ, ਹੁਣ ਤਾਂ ਲੈਂਸ ਪੈ ਗਿਆ।